6% DA ਜਿਹੜਾ ਉਹ ਬਹਾਲ ਕਰ ਦਿੱਤਾ ਗਿਆ ਅਤੇ ਪੁਰਾਣੀ ਓਲਡ ਪੈਨਸ਼ਨ ਸਕੀਮ ਹੈ ਜਿਹੜੀ, ਉਹ ਵੀ ਲਾਗੂ ਕਰ ਦਿੱਤੀ ਗਈ ਹੈ। ਤੇ 4 ਤੇ 2010 ਦੇ ਵਿਚਕਾਰ ਜਿਹੜੇ ਬਿਜਲੀ ਕਰਮਚਾਰੀ ਸੀਗੇ, ਉਹਨਾਂ ਨੂੰ ਨੌਕਰੀ ਦੇਣੀ ਹੈ ਜਾਂ ਐਕਸ ਗ੍ਰੇਸ਼ੀਆ ਮਿਲੇਗਾ। ਤਾਂ ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਕਦੋਂ ਲਾਗੂ ਹੁੰਦੀ ਹੈ, ਫੁੱਲ ਨੋਟੀਫਿਕੇਸ਼ਨ ਕਦੋਂ ਆਉਂਦਾ ਹੈ, ਸਾਰੀ ਡਿਟੇਲ ਹੈ ਜਿਹੜੀ ਤੁਹਾਨੂੰ ਜਲਦੀ ਹੀ ਮਿਲੇਗੀ। ਤੇ ਦੁਬਾਰਾ ਫਿਰ ਸਾਰਿਆਂ ਨੂੰ ਕਹਿ ਦਈਏ ਕਿ ਦੀਵਾਲੀ ਤੇ ਵਧੀਆ ਤੋਹਫ਼ਾ ਮਿਲਿਆ। ਓਲਡ ਪੈਨਸ਼ਨ ਸਕੀਮ ਹੈ ਜਿਹੜੀ, ਉਹ ਲਾਗੂ ਕਰ ਦਿੱਤੀ ਗਈ ਹੈ, ਸ਼ੁੱਕਰਵਾਰ ਤੋਂ ਲਾਗੂ ਕਰ ਦਿੱਤੀ ਗਈ ਹੈ, ਠੀਕ ਹੈ ਜੀ। ਦੂਸਰੀ ਗੱਲ, 6% DA, ਉਸ ਤੋਂ ਬਾਅਦ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਕੋਈ ਵੀ ਕਰਮਚਾਰੀ ਹੈ ਜਿਹੜੇ ਆਉਣਗੇ, ਜਿਹੜੇ ਟੈਸਟ ਹੋਇਆ ਕਰਨਗੇ, ਪਹਿਲਾਂ ਵੀ ਇਹ ਸਕੀਮ ਲਾਗੂ ਸੀਗੀ ਵੀ ਪੰਜਾਬੀ ਪੇਪਰ ਹੈ ਜਿਹੜਾ ਕੁਆਲੀਫਾਈ ਨੇਚਰ ਦਾ ਪੇਪਰ ਹੈ, ਉਹ ਪਾਸ ਕਰਨਾ ਜ਼ਰੂਰੀ ਸੀ। 50 ਨੰਬਰ ਦਾ ਪੇਪਰ ਹੁੰਦਾ ਸੀਗਾ, ਉਹਦੇ ਚੋਂ 25% ਮਾਰਕਸ ਹੈ ਜਿਹੜੇ ਉਹ 25 25 ਮਾਰਕਸ ਲੈਣੇ ਬਹੁਤ ਜ਼ਰੂਰੀ ਸੀਗੇ, ਯਾਨੀ ਕਿ 50% ਮਾਰਕਸ ਲੈਣੇ ਜ਼ਰੂਰੀ ਸੀਗੇ ਅਤੇ ਕੋਈ ਨੈਗੇਟਿਵ ਮਾਰਕਿੰਗ ਨਹੀਂ ਸੀ। 25 ਨੰਬਰ ਵਾਲਾ ਜਿਹੜਾ ਕੈਂਡੀਡੇਟ ਹੈ, ਉਹ ਨੈਕਸਟ ਪੇਪਰ ਦੇ ਲਈ ਕੁਆਲੀਫਾਈ ਹੁੰਦਾ ਸੀਗਾ। ਇਹ ਜਿਹੜੀ ਯੋਜਨਾ ਹੈ, ਮਤਲਬ ਕਿ ਸਾਰੇ ਪੇਪਰਾਂ ਦੇ ਲਈ ਲਾਗੂ ਹੋਊਗੀ। ਹੁਣ ਕਹਿਣ ਦਾ ਭਾਵ ਇਹ ਹੈ ਵੀ ਪੰਜਾਬ ਦੇ ਵਿੱਚ ਉਹੀ ਬੰਦਾ, ਉਹੀ ਕਰਮਚਾਰੀ ਨੌਕਰੀ ਕਰ ਸਕੂਗਾ ਜਿਹੜਾ ਪੰਜਾਬੀ ਕੁਆਲੀਫਾਈ ਪੇਪਰ ਨੂੰ ਪਾਸ ਕਰੂਗਾ, ਯਾਨੀ ਕਿ 50 ਦੇ ਵਿੱਚੋਂ 25 ਨੰਬਰ ਹੈ ਜਿਹੜੇ ਉਹ ਲਏਗਾ। ਠੀਕ ਹੈ ਜੀ। ਦੁਬਾਰਾ ਫੇਰ ਦੱਸ ਦਈਏ ਜੀ, 6% DA ਬਹਾਲ ਕਰ ਦਿੱਤਾ ਗਿਆ ਹੈ ਅਤੇ ਓਲਡ ਪੈਨਸ਼ਨ ਸਕੀਮ ਹੈ ਜਿਹੜੀ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਗਈ ਹੈ। ਉਸ ਤੋਂ ਪਹਿਲਾਂ NPS ਚੱਲਦੀ ਸੀ, ਨਿਊ ਪੈਨਸ਼ਨ ਸਕੀਮ ਸੀ, ਹੁਣ ਓਲਡ ਪੈਨਸ਼ਨ ਸਕੀਮ ਲਾਗੂ ਹੋਊਗੀ। ਤੀਸਰਾ, ਤੇ ਜਿਹੜੇ ਕਰਮਚਾਰੀ ਸੀਗੇ 4 ਤੋਂ ਲੈ ਕੇ 2010 ਚ ਬਿਜਲੀ ਬੋਰਡ 'ਚ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਨੂੰ ਨੌਕਰੀ ਜਾਂ ਐਕਸ ਗ੍ਰੇਸੀਆ ਸਕੀਮ ਹੈ ਜਿਹੜੀ, ਉਹ ਦਿੱਤੀ ਜਾਏਗੀ। ਅਤੇ ਚੌਥਾ ਜਿਹੜਾ ਯਾਤਰਾ ਦੇ ਨਾਲ ਹੈਗਾ, ਉਹ ਤੁਸੀਂ ਦੇਖ ਲੈਣਾ ਜੀ। ਫੁੱਲ ਨੋਟੀਫਿਕੇਸ਼ਨ ਕਦੋਂ ਆਉਂਦਾ ਹੈ, ਕਿਵੇਂ ਕਿਵੇਂ ਓਲਡ ਪੈਨਸ਼ਨ ਸਕੀਮ ਮਿਲਣੀ ਹੈ, ਕੀ ਕੁਝ ਹੋਣਾ ਹੈ, ਠੀਕ ਹੈ, ਤੇ 6% DA ਦਾ ਵਾਧਾ ਕਦੋਂ ਮਿਲਣਾ ਹੈ, ਉਹ ਸਾਰੀ ਡਿਟੇਲ ਦੇ ਲਈ ਜੁੜੇ ਜ਼ਰੂਰ ਰਹੋ। ਤੇ ਪੋਸਟਾਂ ਦੇ ਜਿਹੜੇ ਮੈਂ ਹੁਣ ਇਸ ਤੋਂ ਪਹਿਲਾਂ ਆਪਾਂ ਲਾਈਵ ਵੀਡੀਓ ਕਰ ਚੁੱਕੇ ਆ, ਉਹ 'ਚ ਆਲਰੇਡੀ ਤੁਹਾਨੂੰ ਪਹਿਲਾਂ ਲਾਈਵ 'ਚ ਦੱਸਿਆ ਵੀ ਜਿਹੜੀਆਂ ਹੁਣ ਦੀਵਾਲੀ ਤੋਂ ਬਾਅਦ SSS board active ਹੋ ਜਾਏਗਾ, ਐਗਜ਼ਾਮ ਦੇ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਮਿਲਣੇ ਸ਼ੁਰੂ ਹੋ ਜਾਣਗੇ ਅਤੇ ਐਕਸਾਈਜ਼ ਇੰਸਪੈਕਟਰ, PSSSB clerk ਦਾ ਟਾਈਪਿੰਗ ਟੈਸਟ, ਸੀਨੀਅਰ ਅਸਿਸਟੈਂਟ ਦੋਨੋਂ 62 ਪੋਸਟਾਂ ਵਾਲਾ ਵੀ ਅਤੇ ਜਿਹੜੀਆਂ ਐਡਵਰਟਾਈਜ਼ਮੈਂਟ 5 ਆਫ 2023 ਵੱਧ ਕੇ 5 ਆਫ 25 ਹੋਈਆਂ ਸੀ, ਉਹਨਾਂ ਦਾ ਵੀ, ਪਟਵਾਰੀ ਦੀਆਂ ਵੀ, ਬਿਜਲੀ ਬੋਰਡ ਦੇ ਵਿੱਚ PSPCL clerk ਦੀਆਂ ਵੀ ਅਤੇ ਹੋਰ ਪੋਸਟਾਂ, ਐਕਸਾਈਜ਼ ਇੰਸਪੈਕਟਰ ਦਾ ਵੀ, ਜਿਹੜੀਆਂ ਪੋਸਟਾਂ ਸੀਗੀਆਂ 42, ਉਹ ਵੱਧ ਕੇ I think 200 ਦੇ ਕਰੀਬ ਜਾਂ 176 ਦੇ ਸਮਥਿੰਗ ਹੋ ਜਾਣਗੀਆਂ ਤੇ ਹੋਰ ਪੋਸਟਾਂ ਵੀ ਜਲਦ ਹੀ ਆਉਣਗੀਆਂ। ਸਾਰੀ ਡਿਟੇਲ ਦੇ ਲਈ ਜੁੜੇ ਰਹਿਣਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ, ਘੰਟੀ ਦਾ ਬਟਨ ਦਬਾ ਲੈਣਾ ਹੈ। Info about all government jobs, info about all tech and taste and travel, ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ। ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਨੀਚੇ ਵੀਡੀਓ ਡਿਸਕ੍ਰਾਈਬ ਪਾ ਦਿਆਂਗੇ, ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ ਤੁਸੀਂ ਟੈਲੀਗ੍ਰਾਮ ਚੈਨਲ ਨੂੰ ਵੀ, ਅਤੇ ਜੁੜੇ ਜ਼ਰੂਰ ਰਹਿਣਾ ਜੀ, ਠੀਕ ਹੈ। ਕੋਈ ਵੀ ਕਮੈਂਟ ਹੈ, ਸੁਝਾਅ ਹੈ ਤਾਂ ਕਮੈਂਟ 'ਚ ਛੱਡ ਕੇ ਜਾਇਓ। ਦੁਬਾਰਾ ਫਿਰ ਸਾਰਿਆਂ ਨੂੰ we wish you very happy and prosperous Diwali to all of you. Bye bye. ਚਲੋ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਇੰਨਾ ਮੈਨੂੰ ਲਾਈਵ।